ਔਰ ਮੈਂ ਇਹਨਾਂ ਤੋਂ ਵੱਡੇ ਧਰਮੀ ਲੋਕ ਨਹੀਂ ਦੇਖਦਾ ਦੁਨੀਆ ਤੇ। ਘਰੇ ਹਰ ਰੋਜ਼, ਹਰ ਮਹੀਨੇ ਜਿੰਨੀ ਵੀ ਸੇਵਾ ਇਹ ਮੰਦਿਰ ਦੇ ਵਿੱਚ ਆਪਣੇ ਚੜਾਉਂਦੇ ਨੇ, ਦੋ ਮਹੀਨਿਆਂ ਬਾਅਦ ਇਕੱਠੀ ਕਰਕੇ ਇੱਥੇ ਲੈ ਕੇ ਆਉਂਦੇ ਨੇ ਲੋੜਵੰਦ ਮਰੀਜ਼ਾਂ ਲਈ। ਯਾਰ ਇਹ ਹੈ ਅਸਲੀ ਧਾਰਮਿਕ ਲੋਕ। ਸਾਡੇ ਕੋਲ ਇੱਕ ਮਾਤਾ ਜਿਹਦੇ ਢਿੱਡ ਦੇ ਵਿੱਚ ਦਸ ਬਾਰਾਂ ਕਿਲੋ ਦੀ ਰਸੌਲੀ ਹੈ, ਉਹ ਸਾਡੇ ਕੋਲ ਤੜਪ ਤੜਪ ਕੇ ਮਰ ਜਾਵੇ ਤੇ ਮੈਂ ਮਾਤਾ ਦੇ ਮੱਥੇ ਟੇਕਦਾ ਫਿਰਾਂ, ਯਾਰ ਕਿਹੜੀ ਮਾਤਾ ਖੁਸ਼ ਹੋਊਗੀ ਏਦਾਂ? ਧਰਮ ਦਾ ਮਤਲਬ ਸੀ ਜੋੜਨਾ, ਔਰ ਜੇ ਧਰਮ ਤੋੜਨ ਦਾ ਕੰਮ ਕਰ ਰਿਹਾ ਤਾਂ ਤੁਹਾਨੂੰ ਧਰਮ ਸਮਝਣ ਦੇ ਵਿੱਚ ਗਲਤੀ ਲੱਗ ਰਹੀ ਹੈ। ਧਰਮ ਬਹੁਤ ਸੋਹਣੀ ਚੀਜ਼ ਹੈ। ਰਾਧੇ ਰਾਧੇ ਜੀ, ਜੈ ਸ਼੍ਰੀ ਰਾਧੇ। ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਮੈਨੂੰ ਬੜਾ ਅਧਰਮੀ ਜਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮੈਂ ਦੱਸ ਦੇਣਾ ਚਾਹੁੰਦਾ ਕਿ ਮੈਂ ਧਰਮ ਨੂੰ ਮੰਨਣ ਵਾਲਾ, ਰੱਬ ਨੂੰ ਮੰਨਣ ਵਾਲਾ ਬੰਦਾ, ਪਰ ਉਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਭਾਈ, ਕੁਛ ਵੀ ਚੀਜ਼ ਕਲਿੱਕ ਹੋ ਜਾਂਦੀ ਹੈ। ਪਰ ਮੈਂ ਮੇਰੇ ਲਈ ਧਰਮ ਦਾ ਮਤਲਬ ਜਿਹੜਾ ਹੈਗਾ ਉਹ ਕੁਛ ਹੋਰ ਹੈ। ਮੇਰੇ ਲਈ ਧਰਮ ਦਾ ਮਤਲਬ ਜਾਂ ਸੇਵਾ ਦਾ ਮਤਲਬ ਹੈਗਾ ਲੋਕਾਂ ਦੀ ਸੇਵਾ ਕਰਨੀ। ਆ ਮੇਰੇ ਕੋਲ ਅੱਜ ਸਾਕਸ਼ਾਤ ਕ੍ਰਿਸ਼ਨ ਭਗਵਾਨ ਜੀ ਆਪ ਤੁਰ ਕੇ ਸੇਵਾ ਕਰਨ ਆਏ ਨੇ, ਔਰ ਮੈਂ ਇਹਨਾਂ ਤੋਂ ਵੱਡੇ ਧਰਮੀ ਲੋਕ ਨਹੀਂ ਦੇਖਦਾ ਦੁਨੀਆ ਤੇ। ਮੇਰਾ ਇੱਕ ਛੋਟਾ ਜਿਹਾ ਮੁੱਦਾ ਹੈ ਕਿ ਮੈਂ ਇੱਕ ਤਾਂ ਪਖੰਡਵਾਦ ਦੇ ਖਿਲਾਫ ਹਾਂ। ਉਹ ਪਖੰਡਵਾਦ ਦੇ ਖਿਲਾਫ ਹੋਣ ਦੇ ਚੱਕਰ ਦੇ ਵਿੱਚ ਹੋ ਸਕਦਾ ਮੇਰੇ ਨਾਲ ਕੁਝ ਮੈਨੂੰ ਪਿਆਰ ਕਰਨ ਵਾਲੇ ਟੁੱਟਣਗੇ, ਟੁੱਟਦੇ ਨੇ। ਕਿਉਂ? ਕਿਉਂਕਿ ਸੱਚ ਕੌੜਾ ਹੈ। ਹੁਣ ਇਹ ਅੱਜ ਭਾਈ ਸਾਹਿਬ ਸਾਡੇ ਕੋਲ ਪੰਜਵੀਂ ਛੇਵੀਂ ਵਾਰੀ ਆਏ ਨੇ। ਇਹ ਕੀ ਕਰਦੇ ਨੇ? ਇਹਨਾਂ ਨੇ ਘਰੇ ਲੱਡੂ ਗੋਪਾਲ ਜੀ ਦੀ ਸੇਵਾ ਕਰਦੇ ਨੇ। ਤਾਂ ਘਰੇ ਹਰ ਰੋਜ਼, ਹਰ ਮਹੀਨੇ ਜਿੰਨੀ ਵੀ ਸੇਵਾ ਇਹ ਮੰਦਿਰ ਦੇ ਵਿੱਚ ਆਪਣੇ ਚੜਾਉਂਦੇ ਨੇ, ਉਹ ਲੱਡੂ ਗੋਪਾਲ ਜੀ ਅੱਗੇ ਚੜਾ ਕੇ ਮਹੀਨੇ ਦੋ ਮਹੀਨਿਆਂ ਬਾਅਦ ਇਕੱਠੀ ਕਰਕੇ ਇੱਥੇ ਲੈ ਕੇ ਆਉਂਦੇ ਨੇ ਲੋੜਵੰਦ ਮਰੀਜ਼ਾਂ ਲਈ। ਯਾਰ ਇਹ ਹੈ ਅਸਲੀ ਧਾਰਮਿਕ ਲੋਕ। ਮੇਰਾ ਝੰਡਾ ਚੱਲਿਆ ਹਮੇਸ਼ਾ ਪਖੰਡਵਾਦ ਦੇ ਖਿਲਾਫ। ਪਖੰਡਵਾਦ ਇਕੱਲਾ ਇੱਕ ਧਰਮ 'ਚ ਨਹੀਂ ਹੁੰਦਾ, ਹਰ ਧਰਮ ਦੇ ਵਿੱਚ ਕੁਝ ਲੋਕ ਪਖੰਡਵਾਦ ਦਾ ਸਹਾਰਾ ਲੈ ਕੇ ਆਪਣੇ ਤਾਮਜਾਮ ਨੂੰ ਵੱਡਾ ਕਰ ਰਹੇ ਨੇ, ਆਪਣਾ ਬਿਜ਼ਨਸ ਮਾਡਲ ਵੱਡਾ ਕਰ ਰਹੇ ਨੇ, ਭਾਵੇਂ ਉਹ ਕੋਈ ਫੇਕ ਬਾਬਾ ਹੈ ਜਾਂ ਉਹ ਕੋਈ ਫੇਕ ਬਾਬਿਆਂ ਦਾ ਗਰੁੱਪ ਹੈ। ਇਹ ਗੱਲ ਕੌੜੀ ਹੈ ਕਿਉਂਕਿ ਹਰ ਬੰਦਾ ਕਹਿੰਦਾ ਸਾਡੀ ਆਸਥਾ, ਤੂੰ ਕੀ ਲੈਣਾ। ਬਿਲਕੁਲ ਤੁਹਾਡੀ ਆਸਥਾ, ਮੈਂ ਕੀ ਲੈਣਾ, ਪਰ ਮੇਰਾ ਸੋਸ਼ਲ ਮੀਡੀਆ, ਮੇਰਾ ਪਲੇਟਫਾਰਮ ਮੈਨੂੰ ਪਿਆਰ ਕਰਨ ਵਾਲੇ, ਮੇਰਾ ਫਰਜ਼ ਬਣਦਾ ਕਿ ਜੇ ਮੈਨੂੰ ਪਿਆਰ ਕਰਦੇ ਨੇ, ਆ ਛੋਟੇ ਛੋਟੇ ਬੱਚੇ ਮੇਰੇ ਭੈਣ ਭਰਾ ਇਹ ਮੈਨੂੰ ਪਿਆਰ ਕਰਦੇ ਨੇ, ਇਹਨਾਂ ਦੇ ਬੱਚੇ ਮੈਨੂੰ ਪਿਆਰ ਕਰਦੇ ਨੇ, ਤਾਂ ਇਹਨਾਂ ਦੇ ਵੱਡੇ ਭਰਾ ਦਾ ਫਰਜ਼ ਬਣਦਾ ਕਿ ਸੱਚ ਤੋਂ ਉਜਾਗਰ ਕਰਨਾ। ਤਾਂ ਇਹਨਾਂ ਬੱਚਿਆਂ ਨੂੰ ਪਤਾ ਲੱਗੇ ਕਿ ਧਰਮ ਦਾ ਮਤਲਬ ਕੀ ਹੁੰਦਾ। ਧਰਮ ਦਾ ਮਤਲਬ ਹੁੰਦਾ ਹੈ ਕਿ ਪਰਮਾਤਮਾ ਦੀ ਪੂਜਾ ਕਰੋ, ਉਹਨਾਂ ਦਾ ਨਾਮ ਲਓ, ਉਹਨਾਂ 'ਚ ਆਸਥਾ ਰੱਖੋ, ਸ਼ਰਧਾ ਰੱਖੋ, ਪਰ ਆਪਣੀ ਜੇਬ, ਆਪਣੀ ਜੇਬਾਂ ਜਿਹੜੀਆਂ ਢਿੱਲੀਆਂ ਕਰਨੀਆਂ ਉਹ ਲੋੜਵੰਦ ਲੋਕਾਂ ਦੇ ਅੱਗੇ ਢਿੱਲੀਆਂ ਕਰਨੀਆਂ। ਮੈਂ ਮਾਤਾ ਰਾਣੀ ਦਾ ਬਹੁਤ ਵੱਡਾ ਭਗਤ ਹਾਂ, ਪਰ ਜੇ ਸਾਡੇ ਕੋਲ ਇੱਕ ਮਾਤਾ ਜਿਹਦੇ ਢਿੱਡ ਦੇ ਵਿੱਚ ਦਸ ਬਾਰਾਂ ਕਿਲੋ ਦੀ ਰਸੌਲੀ ਹੈ, ਉਹ ਸਾਡੇ ਕੋਲ ਤੜਪ ਤੜਪ ਕੇ ਮਰ ਜਾਵੇ ਤੇ ਮੈਂ ਮਾਤਾ ਦੇ ਮੱਥੇ ਟੇਕਦਾ ਫਿਰਾਂ, ਯਾਰ ਕਿਹੜੀ ਮਾਤਾ ਖੁਸ਼ ਹੋਊਗੀ ਏਦਾਂ? ਮੇਰੀ ਮਾਤਾ ਤਾਂ ਖੁਸ਼ ਹੋਏਗੀ ਜੇ ਮੈਂ ਏਦਾਂ ਦੀਆਂ ਹੋਰ, ਇਹ ਵੇਖੋ ਆਹ ਕੋਲ ਹੀ ਆਹ ਮਾਤਾ ਸਾਡੇ ਕੋਲ, ਇਹਦੇ ਰਸੌਲੀ ਹੈ। ਸਾਡੇ ਕੋਲ ਇੱਕ ਬਾਪੂ ਜੀ ਬੈਠੇ ਨੇ, ਉਹਨਾਂ ਦੀ ਬਾਂਹ ਟੁੱਟੀ ਪਈ ਹੈ। ਇੱਕ ਆਹ ਬਾਪੂ ਜੀ ਬੈਠੇ ਨੇ, ਅੱਖ ਦਾ ਆਪਰੇਸ਼ਨ ਹੋਣਾ। ਮੈਂ ਤਾਂ ਬੇਨਤੀ ਕਰਦਾ ਕਿ ਤੁਸੀਂ ਧਰਮੀ ਬਣੋ, ਪਰ ਇਹਨਾਂ ਲੋਕਾਂ ਦੀ ਮਦਦ ਆ ਕੇ ਕਰੋ, ਪਖੰਡਵਾਦ ਤੋਂ ਦੂਰ ਰਹੋ। ਪਰ ਮੈਂ ਦੱਸ ਦੇਣਾ ਚਾਹੁੰਦਾ, ਮੈਂ ਕਿਸੇ ਧਰਮ ਦੇ ਖਿਲਾਫ ਨਹੀਂ। ਮੇਰੀ ਸਿਰਫ ਜਿਹੜੀ ਇੱਕ ਛੋਟੀ ਜਿਹੀ ਤੁਹਾਡੇ ਚਰਨਾਂ 'ਚ ਬੇਨਤੀ ਹੋਏ ਹੈ ਕਿ ਐਦਾਂ ਦੇ ਧਰਮ ਨੂੰ ਫੋਲੋ ਕਰੋ ਤੁਸੀਂ। ਦੇਖੋ, ਦੁਨੀਆ ਦਾ ਕੋਈ ਧਰਮ ਮਾੜਾ ਨਹੀਂ, ਹਰ ਧਰਮ ਚੰਗੀ ਚੀਜ਼ ਹੀ ਸਿਖਾਉਂਦਾ, ਪਰ ਜਿਹੜੇ ਉਸ ਧਰਮ ਨੂੰ ਅੱਗੇ ਟਰਾਂਸਲੇਟ ਕਰਨ ਵਾਲੇ ਨੇ ਨਾ, ਜਿਵੇਂ ਇੱਕ ਹੁੰਦੇ ਟਰਾਂਸਲੇਟਰ, ਇੱਕ ਹੁੰਦੇ ਟਰਾਂਸਚੇਂਜਰ। ਤੁਹਾਨੂੰ ਪਤਾ ਮਤਲਬ ਟਰਾਂਸਲੇਟਰ ਔਰ ਟਰਾਂਸਚੇਂਜਰ? ਟਰਾਂਸਲੇਟਰ ਉਹ ਹੁੰਦੇ ਆ ਜਿਹੜੇ ਜੋ ਧਰਮ 'ਚ ਲਿਖਿਆ ਉਹਨੂੰ ਐਜ਼ it is ਸਮਝਾ ਦਿੰਦੇ ਨੇ।
ਸਮਝਾਉਂਦਾ ਟ੍ਰਾਂਸਲੇਟ ਕਰਕੇ
ਟਰਾਂਸਚੇਂਜਰ ਹੁੰਦੇ ਨੇ ਜਿਹੜੇ ਲਿਖਿਆ ਕੁਝ ਹੋਰ ਹੈ, ਸਮਝਾ ਕੁਝ ਹੋਰ ਹੈ।
ਆਪਣੇ ਮਤਲਬ ਅਕੋਰਡਿੰਗ, ਆਪਣੇ ਮਤਲਬ ਅਕੋਰਡਿੰਗ।
ਰੌਲਾ ਇਹ ਹੈ ਕਿ ਜਿਹੜੀ ਚੀਜ਼ ਤੇ ਮੈਂ ਬੋਲ ਰਿਹਾ, ਸੁਪਰਸਟੀਸ਼ੀਅਸ ਚੀਜ਼ਾਂ, ਉਹ ਬਹੁਤ ਜ਼ਿਆਦਾ ਚੱਲ ਰਹੀਆਂ ਨੇ ਪੰਜਾਬ 'ਚ।
ਸਹੀ ਗੱਲ ਹੈ।
ਮੈਨੂੰ ਇਹ ਹੈ ਕਿ ਜਿਹੜੇ ਤੁਹਾਡੇ ਵਰਗੇ ਨੌਜਵਾਨ ਨੇ, ਭਟਕਣ ਨਾ। ਦੁੱਖ ਸੁੱਖ ਹਰ ਜ਼ਿੰਦਗੀ 'ਚ ਆਉਂਦੇ ਨੇ, ਸਾਰੇ ਜ਼ਿੰਦਗੀ 'ਚ ਆਉਂਦੇ ਨੇ। ਪਰ ਜੇ ਤੁਸੀਂ ਕਹੋਗੇ ਕਿ ਚੁਟਕੀ ਦੇ ਵਿੱਚ, ਹੁਣ ਜੇ ਇਹ ਮਾਤਾ ਨੂੰ ਮੈਂ ਕਹਾਂ, ਆ ਸਾਰੇ ਮਰੀਜ਼ਾਂ ਨੂੰ ਮੈਂ ਕਹਾਂ ਜਿੰਨੇ ਵੀ ਇੱਥੇ ਬੈਠੇ ਨੇ, ਕਿ ਮੈਂ ਤੁਹਾਡੇ ਸਾਰਿਆਂ ਲਈ ਅਰਦਾਸ ਕਰ ਦੂੰਗਾ ਜਾਂ ਪ੍ਰੇ ਕਰ ਦੂੰਗਾ, ਹੈਗੀ ਅਰਦਾਸ 'ਚ ਬਹੁਤ ਤਾਕਤ ਹੈ, ਪ੍ਰੇਅਰ 'ਚ ਬਹੁਤ ਤਾਕਤ ਹੈ, ਪ੍ਰਾਰਥਨਾ 'ਚ ਬਹੁਤ ਤਾਕਤ ਹੈ, ਪਰ ਉਹਦੇ ਨਾਲ ਨਾਲ ਇਹਨਾਂ ਨੂੰ ਮੈਡੀਕਲ ਇਲਾਜ ਵੀ ਕਰਾਉਣਾ ਪੈਣਾ।
ਬਿਲਕੁਲ ਸਹੀ ਗੱਲ ਹੈ।
ਪਰ ਜੇ ਮੈਂ ਇਹਨਾਂ ਸਾਰਿਆਂ ਨੂੰ ਕਹਾਂ ਜੀ ਅੱਜ ਮੈਂ ਖੜ ਗਿਆ ਇੱਥੇ ਕਿ ਲਓ ਜੀ ਤੁਹਾਡੇ ਸਾਰਿਆਂ ਲਈ ਮੈਂ ਪਰਮਾਤਮਾ ਅੱਗੇ ਬੇਨਤੀ ਕਰਤੀ ਹੈ ਤੇ ਤੁਸੀਂ ਹੁਣ ਘਰੇ ਜਾਓ, ਕੀ ਇਹ ਸਾਰੇ ਠੀਕ ਹੋ ਜਾਣਗੇ?
ਦਵਾਈ ਲੈ ਲਓ, ਨਹੀਂ ਹੁੰਦੇ ਵੀ ਯਾਰ।
ਹੁਣ ਦੇਖੋ, ਮੁੱਦਾ ਤਾਂ ਚਲੋ ਪੋਡਕਾਸਟ ਤਾਂ ਮੇਰਾ ਬਣਦਾ ਡੇਢ ਦੋ ਘੰਟੇ ਦਾ, ਜੇ ਮੈਂ ਬੋਲਣ ਤੇ ਬੈਠਾ। ਹੁਣ ਸਪੋਜ਼ ਤੁਸੀਂ ਇੱਥੇ ਕਿੰਨੀ ਦੇਰ ਤੋਂ ਬੈਠੇ ਹੋ?
ਘੰਟਾ ਹੋ ਗਿਆ ਜੀ।
ਘੰਟਾ ਹੋ ਗਿਆ। ਇੱਥੇ ਪੇਸ਼ੈਂਟ, ਹਰ ਪੇਸ਼ੈਂਟ ਆ ਕੇ ਮੇਰੇ ਅੱਗੇ ਰੋ ਰਿਹਾ, ਇੱਕ ਉਮੀਦ ਦੀ ਕਿਰਨ ਨਾਲ ਆ ਰਿਹਾ ਕਿ ਯਾਰ ਉੱਥੇ ਸਾਹਮਣੇ ਕੋਈ ਅਨਮੋਲ ਨਾਮ ਦਾ ਮੁੰਡਾ ਬੈਠਾ, ਉਹ ਸਾਡੀ ਹੈਲਪ ਕਰੇਗਾ, ਉਮੀਦ ਨਾਲ ਆ ਰਿਹਾ।
ਬਿਲਕੁਲ ਜੀ। ਬਿਲਕੁਲ ਸਹੀ ਗੱਲ ਹੈ, ਬਿਲਕੁਲ ਬਿਲਕੁਲ ਜੀ।
ਹੁਣ ਜੇ ਇੱਥੇ ਹਰ ਪੇਸ਼ੈਂਟ ਦੇ ਸਿਰ ਦੇ ਉੱਪਰ ਮੈਂ ਹੱਥ ਰੱਖ ਕੇ ਕਹਾਂ ਕਿ ਜਾਓ ਹੁਣ ਤੁਹਾਡੇ ਤੇ ਕਿਰਪਾ ਹੋ ਗਈ, ਤੇ ਐਦਾਂ ਕਿਰਪਾ ਹੋ ਜਾਵੇ, ਔਰ ਮੈਂ ਕਹਿੰਦਾ ਰੱਬ ਵੱਲੋਂ ਇਹ ਦੋ ਚਾਰ ਮਰੀਜ਼ ਠੀਕ ਵੀ ਹੋ ਜਾਣ, ਇਹਦਾ ਮਤਲਬ ਕਿ ਇਹ ਮੈਨੂੰ ਰੱਬ ਮੰਨਣ ਲੱਗ ਜਾਣਗੇ ਕਿ ਯਾਰ ਅਨਮੋਲ 'ਚ ਤਾਂ ਬਹੁਤ ਤਾਕਤ ਹੈ, ਇਹਨੂੰ ਸਾਡੇ ਸਿਰ ਤੇ ਹੱਥ ਰੱਖਿਆ ਤੇ ਠੀਕ ਹੋ ਗਿਆ।
ਉਹ ਨਹੀਂ ਹੁੰਦੀ।
ਐਡਾ ਕੁ ਮੁੱਦਾ ਮੇਰਾ, ਮੈਨੂੰ ਕਿਸੇ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਧਰਮ ਦਾ ਮਤਲਬ ਸੀ ਜੋੜਨਾ, ਔਰ ਜੇ ਧਰਮ ਤੋੜਨ ਦਾ ਕੰਮ ਕਰ ਰਿਹਾ ਤਾਂ ਤੁਹਾਨੂੰ ਧਰਮ ਸਮਝਣ ਦੇ ਵਿੱਚ ਗਲਤੀ ਲੱਗ ਰਹੀ ਹੈ। ਧਰਮ ਬਹੁਤ ਸੋਹਣੀ ਚੀਜ਼ ਹੈ। ਮੈਂ ਇਹਨਾਂ ਬੱਚਿਆਂ ਵਾਸਤੇ ਵੀਡੀਓਜ਼ ਪਾਉਨਾ ਕਿ ਆਪਣੇ ਇੱਕ ਮਾਪੇ ਦੀ ਸੇਵਾ ਕਰੋ, ਇਹ ਧਰਮ ਹੈ। ਚੰਗੇ ਇਨਸਾਨ ਬਣ ਕੇ ਰਹੋ, ਇਹ ਧਰਮ ਹੈ। ਤੇ ਜੇ ਤੁਸੀਂ ਕਿਸੇ ਈਸ਼ਟ ਨੂੰ, ਪਰਮਾਤਮਾ ਨੂੰ ਮੰਨਦੇ ਹੋ, ਤਾਂ ਆਪਣੀ ਜੇਬਾਂ ਟਾਈਟ ਜਿੱਪ ਲਾ ਕੇ, ਲੌਕ ਲਾ ਕੇ ਰੱਖੋ ਕਿ ਜਦੋਂ ਵੀ ਪੈਸਾ ਦੇਣਾ ਕਿਸੇ ਜਗ੍ਹਾ ਤੇ ਦੇਣ ਨਾਲੋਂ, ਕਿਸੇ ਬਾਬੇ ਤੇ ਚੜ੍ਹਾਉਣ ਨਾਲੋਂ, ਉਹ ਜਾ ਕੇ ਸਿੱਧਾ ਗਰੀਬ ਦੇ ਮੂੰਹ 'ਚ ਪਾਓ। ਹਰ ਬਾਬੇ ਡੇਰੇ ਨੂੰ ਕਹਿਣਾ ਸ਼ੁਰੂ ਕਰ ਦਿਓ ਕਿ ਅਸੀਂ ਤੈਨੂੰ ਮੰਨਦੇ ਹਾਂ, ਪਰ ਗੱਲਾਂ ਨਾਲ ਮੰਨਦੇ ਹਾਂ, ਨਾ ਸਾਨੂੰ ਪਰਚੀ ਕਟਾਉਣ ਵਾਸਤੇ ਕਹੀਂ, ਨਾ ਸਾਨੂੰ ਮੱਥਾ ਟਿਕਾਉਣ ਵਾਸਤੇ ਕਹੀਂ। ਕਿਉਂਕਿ ਅੱਜ ਕੱਲ੍ਹ ਕਹਿੰਦੇ ਜੀ ਅਸੀਂ ਤਾਂ ਕੁਝ ਮੰਗਦੇ ਹੀ ਨਹੀਂ, ਲੋਕਾਂ ਦੀ ਸ਼ਰਧਾ ਹੈ। ਉਹ ਸ਼ਰਧਾ ਬਣਾਈ ਵੀ ਤਾਂ ਤੁਸੀਂ ਹੈ। ਜਿਹੜਾ ਬਿਜ਼ਨਸ ਮਾਡਲ ਨਾਲ ਤੁਸੀਂ ਕੰਮ ਕਰ ਰਹੇ ਹੋ ਨਾ, ਮੈਨੂੰ ਬਹੁਤ ਬਖੂਬੀ ਪਤਾ ਹੈ। ਉਹ ਬਿਜ਼ਨਸ ਮਾਡਲ ਮੈਂ ਵੀ ਚਲਾ ਸਕਦਾ, ਪਰ ਮੈਂ ਉਹ ਰੱਬ ਨੂੰ ਜਾਨ ਦੇਣੀ ਹੈ। ਮੈਨੂੰ ਪਤਾ ਹੈ ਕਿ ਮੇਰੇ ਵਿੱਚ ਕੋਈ ਐਸੀ ਤਾਕਤ ਨਹੀਂ ਕਿ ਜਿਹਦੇ ਨਾਲ ਮੈਂ ਕਿਸੇ ਦਾ ਭਲਾ ਕਰ ਸਕਾਂ। ਉਹ ਅਕਾਲ ਪੁਰਖ ਦੀ ਮਰਜ਼ੀ ਹੈ, ਉਹ ਵਾਹਿਗੁਰੂ ਦੀ ਮਰਜ਼ੀ ਹੈ, ਜਿਹਦੇ ਤੇ ਰਹਿਮਤ ਕਰਨੀ ਹੈ ਉਹਨੇ ਉਹ ਕਰ ਹੀ ਦੇਣੀ ਹੈ। ਮੈਨੂੰ ਵਿੱਚ ਅੱਗੇ ਹੋ ਕੇ ਕ੍ਰੈਡਿਟ ਲੈਣ ਦੀ ਲੋੜ ਨਹੀਂ। ਪਰ ਮੈਨੂੰ ਬੜਾ ਚੰਗਾ ਲੱਗਿਆ ਭਾਜੀ, ਤੁਸੀਂ ਇੰਨੀ ਦੇਰ ਬੈਠੇ ਔਰ ਸੇਵਾ ਕੀਤੀ, thank you so much.
Okay ਜੀ।
ਤੁਹਾਡੇ 'ਚ ਕਿਵੇਂ ਸ਼ਰਧਾ ਆਈ ਕਿ ਜਿਹੜੀ ਮਾਇਆ ਹੈ, ਇਹ ਕਿਹਦਾ ਪਲਾਨ ਸੀ ਸਭ ਤੋਂ ਪਹਿਲਾਂ?
ਇਹ ਸਾਡੇ ਰਾਧੇ ਮੋਹਨ ਜੀ ਦਾ ਬਰਥਡੇ ਸੀਗਾ ਜੀ,
ਇਹਨਾਂ ਤੋਂ ਹੀ ਅਸੀਂ ਪ੍ਰੇਰਿਤ ਹੋਏ ਹਾਂ ਕਿ ਹਾਂ, ਜੇ ਕੰਮ ਕਰਨਾ ਹੈ ਤਾਂ ਇਹ ਜਿਹਾ ਕਰੋ।
ਇੱਦਾਂ ਦੇ ਧਾਰਮਿਕ ਬਣੋ ਯਾਰ, ਜੇ ਧਰਮ ਵਾਲੇ ਬਣਨਾ ਹੀ ਹੈ ਨਾ, ਇੱਦਾਂ ਦੇ ਬਣੋ। ਜਾ ਕੇ ਲੋਕਾਂ ਦੀ ਲੋਕ ਸਿੱਧਾ ਲੋਕਾਂ ਦੇ ਮੂੰਹ 'ਚ ਪਾ ਕੇ ਉਹਨਾਂ ਦੀ ਦਵਾਈਆਂ, ਇਲਾਜ, ਪੜ੍ਹਾਈ ਦਾ ਖਰਚਾ ਕਰ ਦਿਓ। ਮੇਰੇ ਵਰਗੇ ਨੂੰ ਵੀ ਵਿੱਚ ਨਾ ਰੱਖੋ। ਮੈਂ ਤਾਂ ਕਹਿੰਦਾ ਇੱਥੇ ਆ ਕੇ ਲੋਕ ਕਹਿੰਦੇ ਨੇ ਤੇਰੇ ਵਰਗੇ ਦੀ ਵਿੱਚ ਕੀ ਲੋੜ ਹੈ? ਮੈਂ ਤਾਂ ਕਹਿੰਦਾ ਮੇਰੀ ਲੋੜ ਨਹੀਂ। ਬੈਠੋ ਆਪਣੀ ਗਲੀ ਗੁਆਂਢ ਦੇ ਬਾਹਰ, ਰੋਜ਼ ਦੇਖੋ ਕਿ ਤੁਹਾਡੇ ਮੁਹੱਲੇ 'ਚ ਕਿਸੇ ਨੂੰ ਕੋਈ ਪਰੇਸ਼ਾਨੀ ਹੈ ਤਾਂ ਆਵੇ ਤੁਹਾਡੇ ਕੋਲ ਤੇ ਤੁਸੀਂ ਉਹਦੀ ਮਦਦ ਕਰੋ, ਰੌਲਾ ਹੀ ਖਤਮ, ਮੇਰੀ ਲੋੜ ਹੀ ਨਹੀਂ। ਅਸੀਂ ਤਾਂ ਬੈਠਦੇ ਹਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਦੇਣੇ ਪੈਸੇ ਕਿੱਥੇ ਆ, ਕਿਹਨੂੰ ਦੇਣੇ ਆ, ਕਿ ਇੱਥੇ ਨੀਡੀ ਵੀ ਆਉਂਦੇ ਨੇ, ਗਰੀਡੀ ਵੀ ਆਉਂਦੇ ਨੇ। ਤਾਂ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਕ੍ਰਿਸ਼ਨ।
ਬਹੁਤ ਬਹੁਤ ਸ਼ੁਕਰੀਆ। ਰਾਧੇ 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 ਰਾਧੇ।
ਰਾਧੇ ਰਾਧੇ, ਰਾਧੇ ਰਾਧੇ, ਰਾਧੇ ਰਾਧੇ। ਬਹੁਤ ਧੰਨਵਾਦ।
ਇੱਕ ਵਾਰੀ ਰਾਧਾ ਰਾਣੀ।